ਆ। ਤੇ ਇਸ ਕਿਤਾਬ ਦੇ ਬਾਰੇ ਚ ਮੈਂ ਸਮਝਦਾ ਵੀ, ਕਿਉਂਕਿ ਪਹਿਲੀ ਕਿਤਾਬ ਵੀ ਮੈਂ ਅਮਨ ਦੀ ਪੜ੍ਹੀ ਹੋਈ ਹੈਗੀ, ਤੇ ਜਿਸ ਤਰ੍ਹਾਂ ਦੀ ਲੇਖਣੀ ਦੇ ਵਿੱਚ ਇਹਦੀ ਚ ਪਕਿਆਈ ਆ ਰਹੀ ਹੈਗੀ, ਜਿਸ ਤਰ੍ਹਾਂ ਇਹ ਹਾਲਤਾਂ ਨੂੰ ਦੇਖ ਕੇ ਆਪਣੀ ਰਚਨਾਵਾਂ ਨੂੰ ਮੋੜ ਦਿੰਦਾ, ਉਹਦੇ ਦੇ ਵਿੱਚ ਦਰਸ਼ਨ ਤੇ ਫਿਲਾਸਫੀ ਜਿਹੜੀ ਹੈਗੀ ਆ ਜੀ, ਉਹ ਜੁੜੀ ਹੁੰਦੀ ਆ। ਜਿਹੜੀਆਂ ਰਚਨਾਵਾਂ ਦੇ ਵਿੱਚ ਵਿੱਚੋਂ ਦਰਸ਼ਨ ਤੇ ਫਿਲਾਸਫੀ ਗਾਇਬ ਹੁੰਦੀ ਹੈਗੀ, ਉਹ ਰਚਨਾਵਾਂ ਕਦੇ ਵੀ ਸਦੀਵੀ ਨਹੀਂ ਬਣ ਸਕਦੀਆਂ। ਅਸੀਂ ਕੁਝ ਰਚਨਾਵਾਂ ਸਮਾਜ ਦੇ ਵਿੱਚ ਆਉਂਦੀਆਂ ਨੇ, ਲੋਕ ਸੁਣਦੇ ਨੇ, ਕੁਝ ਦੇਰ ਬਾਅਦ ਉਹ ਗਾਇਬ ਹੋ ਜਾਂਦੀਆਂ ਨੇ। ਕੁਝ ਰਚਨਾਵਾਂ ਹੁੰਦੀਆਂ ਨੇ ਜਿਹੜੀਆਂ ਸਾਲਾਂ ਬੱਧੀ ਸੁਣੀਆਂ ਹੁੰਦੀਆਂ ਨੇ ਤੇ ਉਹ ਮੁੜ ਮੁੜ ਚੇਤੇ ਆਉਂਦੀਆਂ ਨੇ। ਇਸ ਤਰ੍ਹਾਂ ਦੀ ਗਹਿਰ ਗੰਭੀਰਤਾ ਜਦੋਂ ਕਿਸੇ ਲੇਖਕ ਦੇ ਅੰਦਰ ਆ ਜਾਂਦੀ ਹੈਗੀ, ਮੈਂ ਸਮਝਦਾ ਕਿ ਉਹ ਇੱਕ ਵੱਡੇ ਲੇਖਕ ਦੇ ਤੌਰ ਦੇ ਉੱਤੇ ਉੱਭਰਨਾ ਸ਼ੁਰੂ ਹੋ ਜਾਂਦਾ। ਉਂਝ ਤਾਂ ਮੈਂ ਜਦੋਂ ਪਹਿਲੀ ਵਾਰੀ, ਜਦੋਂ ਇਹ ਦੋਏ ਕੇਂਦਰੀ ਪੰਜਾਬੀ ਲੇਖਕ ਸਭਾ ਦੇ ਨਾਲ ਜਦੋਂ ਲਿਖਾਰੀ ਸਭਾ ਨੇ ਆਪਣੇ ਆਪ ਨੂੰ ਮੁੜ ਜੋੜਿਆ ਸੀ, ਤਾਂ ਉਸ ਦਿਨ ਵੀ ਮੈਂ ਇੱਕ ਗੱਲ ਕੀਤੀ ਸੀ ਕਿ ਇਸ ਸਭਾ ਦੇ ਵਿੱਚ ਬਹੁਤ ਸਾਰੇ ਅਜਿਹੇ ਲੇਖਕ ਨੇਗੇ ਜਿਨ੍ਹਾਂ ਦੀ ਲੇਖਣੀ ਦੇ ਵਿੱਚ ਲੋਕਤਾ ਦਾ ਪੱਖ ਭਾਰੂ ਆ, ਜਿਨ੍ਹਾਂ ਦੇ ਵਿੱਚ ਫਿਲਾਸਫੀ ਆ, ਦਰਸ਼ਨ ਆ, ਜਿਨ੍ਹਾਂ ਜੋ ਲੋਕ ਮਾਨਸਿਕਤਾ ਦੇ ਨਾਲ ਤੇ ਲੋਕ ਸਰੋਕਾਰਾਂ ਦੇ ਨਾਲ ਜੁੜੀਆਂ ਹੋਈਆਂ ਰਚਨਾਵਾਂ ਲਿਖਦੇ ਨੇ। ਜਦੋਂ ਆਪਾਂ ਇਤਿਹਾਸ ਦੇ ਵਿੱਚ ਜਦੋਂ ਵੀ ਕਿਤੇ ਮੁੱਲ ਪੈਂਦਾ ਕਿਸੇ ਚੀਜ਼ ਦਾ, ਅਜਿਹੀ ਗੱਲ ਨਹੀਂ ਹੈਗੀ ਕਿ ਆਪਣੇ ਪੰਜ ਹਜ਼ਾਰ ਸਾਲ ਦੇ ਇਤਿਹਾਸ ਦੇ ਵਿੱਚ ਜੋ ਸਾਡੇ ਕੋਲੇ ਅੱਜ ਤੱਕ ਹੈ, ਤਾਂ ਉਹਦੇ ਦੇ ਵਿੱਚ ਸਿਰਫ ਜਿਹੜੇ ਵੱਡੇ ਵੱਡੇ ਗ੍ਰੰਥ ਨੇ ਸਾਡੇ, ਰਮਾਇਣ ਤੋਂ ਲੈ ਕੇ, ਮਹਾਭਾਰਤ ਤੋਂ ਲੈ ਕੇ, ਗੀਤਾ ਤੋਂ ਲੈ ਕੇ ਤੇ ਗੁਰੂ ਗ੍ਰੰਥ ਸਾਹਿਬ ਤੱਕ ਵੀ ਇੰਨੇ ਕੁ ਜਿਹੜੇ ਗ੍ਰੰਥ ਨੇ ਉਹ ਰਚੇ ਗਏ ਹੋਣਗੇ। ਬਹੁਤ ਸਾਰੇ ਬੇਅੰਤ ਗ੍ਰੰਥ ਉਹਨਾਂ ਸਮਿਆਂ ਦੇ ਵਿੱਚ ਰਚੇ ਗਏ ਹੋਣਗੇ, ਪਰ ਜੋ ਅੱਜ ਤੱਕ ਵੀ ਜਿੰਦਾ ਨੇ, ਉਹ ਸਾਡੇ ਇਤਿਹਾਸ ਦਾ, ਉਹ ਸਾਡੇ ਸੱਭਿਆਚਾਰ ਦਾ, ਉਹ ਸਾਡੇ ਵਿਰਸੇ ਦੇ ਸਭ ਧਰੋਹਰ ਬਣੇ ਹੋਏ ਨੇ ਸਾਡੇ ਵਾਸਤੇ ਅੱਜ। ਉਹ ਸਾਨੂੰ ਅੱਜ ਵੀ ਗਿਆਨ ਦਿੰਦੇ ਨੇ, ਗਿਆਨ ਵੰਡਦੇ ਨੇਗੇ। ਇਸ ਕਰਕੇ ਜਦੋਂ ਵੀ ਕੋਈ ਸਾਹਿਤ ਇਸ ਲੈਵਲ ਦਾ, ਜਿਹੜਾ ਮੈਂ ਸਮਝਦਾ, ਰੁਤਬਾ ਪ੍ਰਾਪਤ ਕਰ ਲੈਂਦਾ, ਉਹ ਸਾਹਿਤ ਹੀ ਵੱਡਾ ਸਾਹਿਤ ਹੁੰਦਾ, ਉੱਚਾ ਸਾਹਿਤ ਹੁੰਦਾ। ਇਸ ਗੱਲ ਨੂੰ ਸਮਝਣ ਦੀ ਲੋੜ ਹੈ।
ਜੇ ਤੁਹਾਡੀ ਰਚਨਾ ਕੋਈ ਦੂਜੇ ਨੂੰ ਕੁਝ ਦਿਸ਼ਾ ਨਹੀਂ ਦੇ ਕੇ ਜਾਂਦੀ, ਕੁਝ ਸਿਖਾ ਕੇ ਨਹੀਂ ਜਾਂਦੀ ਹੈਗੀ, ਮੈਂ ਸਮਝਦਾ ਉਹ ਰਚਨਾ ਮੈਂ ਸਮਝਦਾ ਵੀ ਕੋਈ ਠੀਕ ਆ, ਆਪਾਂ ਸੁਣਦੇ ਵੀ ਆ, ਆਪਾਂ ਸੁਣਾ ਵੀ ਦਿੰਦੇ ਆ ਕਈ ਵਾਰੀ, ਉਹਨਾਂ ਦੀ ਰਚਨਾਤਮਕ ਮੈਂ ਸਮਝਦਾ ਮਹੱਤਤਾ ਨਹੀਂ ਹੁੰਦੀ ਜੋ ਹੋਣੀ ਚਾਹੀਦੀ ਹੈ। ਇਸ ਕਰਕੇ ਮਾਂ ਮਿੱਟੀ ਦਾ ਜਦੋਂ ਨਾਂ ਦੇਖਦੇ ਆ ਆਪਾਂ, ਮਾਂ ਮੈਂ ਮਿੱਟੀ, ਮੈਂ ਮਿੱਟੀ ਬਹੁਤ ਵੱਡੀ ਗੱਲ ਹੈ। ਮੈਂ ਮਿੱਟੀ ਇੱਕੋ ਸ਼ਬਦ ਆ, ਦੋ ਸ਼ਬਦ ਨਹੀਂ ਹੈਗੇ। ਮੈਂ ਤੇ ਮਿੱਟੀ ਨਹੀਂ ਹੈਗਾ ਇਹ। ਜਦੋਂ ਮਨੁੱਖ ਮੈਂ ਤੋਂ ਮਿੱਟੀ ਬਣ ਜਾਂਦਾ, ਮੈਂ ਮਿੱਟੀ ਬਣ ਜਾਂਦਾ ਮਨੁੱਖ, ਅਸਲ ਰੂਪ ਦੇ ਵਿੱਚ ਉਹਦਾ ਮਾਨਸਿਕ ਵਿਕਾਸ, ਉਹਦਾ ਬੌਧਿਕ ਵਿਕਾਸ, ਉਹਦਾ ਮਨੋਵਿਗਿਆਨਕ ਵਿਕਾਸ ਉਦੋਂ ਸ਼ੁਰੂ ਹੁੰਦਾ। ਜਿੰਨੀ ਦੇਰ ਤੱਕ ਅਸੀਂ ਮੈਂ ਲਈ ਫਿਰੀ ਜਾਂਦੇ ਹਾਂ ਆਪਣੇ ਦਿਮਾਗ ਦੇ ਵਿੱਚ, ਉਨੀ ਦੇਰ ਤੱਕ ਨਾ ਉਹਨੂੰ ਆਪਣੇ ਆਪ ਦਾ ਗਿਆਨ ਹੋਵੇ, ਨਾ ਪੂਰਨ ਰੂਪ ਦੇ ਵਿੱਚ ਉਹਨੂੰ ਸਮਾਜ ਦਾ ਗਿਆਨ ਹੋਵੇ, ਕਿਉਂਕਿ ਮੈਂ ਅਜਿਹਾ ਅੜਿੱਕਾ ਹੁੰਦਾ ਆਪਣੇ ਅੰਦਰ, ਦੂਜੇ ਦੀ ਚੰਗੀ ਕਹੀ ਹੋਈ ਗੱਲ ਨੂੰ ਵੀ ਸਮਝਣ ਦੀ ਸਮਰੱਥਾ ਨਹੀਂ ਸਾਡੇ 'ਚ ਰਹਿਣ ਦਿੰਦਾ। ਇਸ ਕਰਕੇ ਜਦੋਂ ਅਸੀਂ ਆਪਣੇ ਆਪ ਨੂੰ ਮਿੱਟੀ ਬਣਾ ਕੇ, ਜਦੋਂ ਆਪਣੇ ਆਪ ਨੂੰ ਜ਼ੀਰੋ ਬਣਾ ਕੇ ਅਸੀਂ ਸੋਚਣ ਲੱਗਦੇ ਆਂਗੇ, ਦੇਖਣ ਲੱਗਦੇ ਆਂਗੇ, ਸੁਣਨ ਲੱਗਦੇ ਆਂਗੇ, ਤਾਂ ਉਹ ਜਿਹੜੇ ਉਹਦੇ ਅਰਥਾਂ ਦਾ ਜਿਹੜਾ ਵਿਸਥਾਰ ਹੁੰਦਾ ਉਹ ਬਹੁਤ ਵੱਡਾ ਹੋ ਜਾਂਦਾ। ਇਸ ਕਰਕੇ ਮੈਂ ਸਮਝਦਾ, ਮੈਂ ਕੁਝ ਰਚਨਾਵਾਂ ਪੜ੍ਹੀਆਂ ਨੇਗੀਆਂ ਅੱਖਰਾਂ ਦੀਆਂ ਬੈਠੇ ਬੈਠੇ, ਤੇ ਇਹਦੀਆਂ ਵਾਰਤਕ ਦੀਆਂ ਵੀ ਪੜ੍ਹੀਆਂ ਨੇ ਤੇ ਕਵਿਤਾਵਾਂ ਵੀ ਪੜ੍ਹੀਆਂ ਨੇਗੀਆਂ। ਅਸਲ 'ਚ ਥੋੜੀਆਂ ਥੋੜੀਆਂ ਲਾਈਨਾਂ ਦੇ ਵਿੱਚ ਜੋ ਇਸ ਨੇ ਅਰਥ ਸਾਜੇ ਹੋਏ ਨੇਗੇ ਆਪਣੀਆਂ ਰਚਨਾਵਾਂ ਦੇ, ਛੋਟੀਆਂ ਰਚਨਾਵਾਂ ਦੇ ਵਿੱਚ, ਚਾਹੇ ਉਹ ਵਾਰਤਕ ਦੇ ਵਿੱਚ ਨੇਗੀਆਂ, ਚਾਹੇ ਉਹ ਕਵਿਤਾ ਦੇ ਵਿੱਚ ਨੇਗੀਆਂ, ਜੋ ਅਰਥ ਸਾਜ ਜਾਂਦੀਆਂ ਨੇ, ਅਰਥ ਉਹਦੇ ਚੋਂ ਨਿਕਲ ਕੇ ਬਾਹਰ ਆ ਜਾਂਦਾ। ਜਿਵੇਂ ਗੁਲਾਬ ਦਾ ਫੁੱਲ ਜਦੋਂ ਡੋਡੀ ਤੋਂ ਬਾਹਰ ਨਿਕਲਦਾ ਗਾ ਤਾਂ ਉਹ ਆਪਣੀ ਆਭਾ ਜਿਹੜੀ ਹੈਗੀ ਹੈਗੀ ਉਹ ਦਿੰਦਾ ਗਾ। ਇਹਦੀਆਂ ਰਚਨਾਵਾਂ ਇਸ ਤਰ੍ਹਾਂ ਦੀ ਆਭਾ ਦਿੰਦੀਆਂ ਨੇ। ਇਹਦੀਆਂ ਰਚਨਾਵਾਂ ਨੂੰ ਆਪਾਂ ਮਿੰਨੀ ਕਹਾਣੀਆਂ ਨਹੀਂ ਕਹਿ ਸਕਦੇ, ਇਹ ਮਿੰਨੀ ਕਹਾਣੀਆਂ ਵੀ ਨਹੀਂ ਹੈਗੀਆਂ ਵੀ ਮਿੰਨੀ ਕਹਾਣੀਆਂ ਕਹਿ ਲਈਏ। ਮੈਂ ਸਮਝਦਾ ਵੀ ਜਿਹੜੀਆਂ ਇਹਦੀਆਂ ਕਵਿਤਾਵਾਂ ਨੇਗੀਆਂ, ਇਹਨਾਂ ਨੂੰ ਨਿੱਕੀਆਂ ਇਹ ਨਿੱਕੀਆਂ ਕਵਿਤਾਵਾਂ ਨੇਗੀਆਂ। ਇਹ ਸਾਡੇ ਕੋਲ ਇੱਕ ਕਵਿਤਾਵਾਂ ਦੇ ਖੇਤਰ ਦੇ ਵਿੱਚ ਵੀ ਇੱਕ ਜਿਹੜੀ ਵੰਡ ਹੋ ਰਹੀ ਹੈ ਇਸ ਗੱਲ ਦੀ ਕਿ ਜਿਹੜੀਆਂ ਬਹੁਤੀਆਂ ਛੋਟੀਆਂ ਕਵਿਤਾਵਾਂ ਨੇਗੀਆਂ, ਜਿਵੇਂ ਮਿੰਨੀ ਕਹਾਣੀਆਂ ਨੇਗੀਆਂ, ਮਿੰਨੀ ਕਵਿਤਾ ਕਵਿਤਾਵਾਂ ਦਾ ਰੂਪ ਵੀ ਜਿਹੜਾ ਹੈਗਾ ਸਾਡੇ ਸਾਹਮਣੇ ਆ ਰਿਹਾ ਹੈਗਾ, ਜਿਹੜਾ ਜਿਸ ਤਰ੍ਹਾਂ ਸਾਡੇ ਮਿੰਨੀ ਕਹਾਣੀ ਜਿਹੜੀ ਹੈਗੀ ਹੈਗੀ ਉਹ ਅਰਥ ਸੰਚਾਰ ਕਰਦੀ ਹੈ ਤੇਜ਼ੀ ਨਾਲ, ਇਸ ਤਰ੍ਹਾਂ ਹੀ ਜਿਹੜੀਆਂ ਹੈਗੀਆਂ ਸਾਡੇ ਜਿਹੜੇ ਲੇਖਕ ਨੇ ਸਾਥੀ, ਉਹ ਆਪਣੀ ਰਚਨਾ ਦੇ ਵਿੱਚ, ਖੁੱਲੀ ਕਵਿਤਾ ਦੇ ਵਿੱਚ ਵੀ ਇੱਕ ਇਸ ਤਰ੍ਹਾਂ ਦਾ ਅਰਥ ਸੰਚਾਰ ਕਰ ਦਿੰਦੇ ਨੇਗੇ ਜਿਹੜਾ ਕਿ ਸਾਨੂੰ ਸੋਚਣ ਵਾਸਤੇ ਮਜਬੂਰ ਕਰ ਦਿੰਦਾ ਗਾ। ਇਸ ਤਰ੍ਹਾਂ ਦੀ ਇਸ ਨੇ ਰਚਨਾਵਾਂ ਜਿਹੜੀਆਂ ਹੈਗੀਆਂ ਰਚੀਆਂ ਨੇਗੀਆਂ। ਤੇ ਮੈਂ ਤੁਹਾਨੂੰ ਇੱਕ ਅੱਧੀ ਇਹਦੀ ਥੋੜਾ ਜਿਹਾ ਮੈਂ ਦੱਸ ਕਰੂੰਗਾ ਗੱਲ ਤੁਹਾਡੇ ਨਾਲ।
ਕਹਿੰਦਾ ਜ਼ਿਆਦਾ ਸੋਚਣ ਨਾਲ ਕੁਝ ਨਹੀਂ ਕੁਝ ਕੁਝ ਨਹੀਂ ਹੋ ਜਾਂਦਾ, ਜ਼ਿਆਦਾ ਸੋਚਣ ਨਾਲ ਕੁਝ ਨਹੀਂ ਹੋ ਜਾਂਦਾ, ਘੱਟ ਸੋਚਣ ਨਾਲ ਕੁਝ ਨਹੀਂ ਹੋ ਜਾਂਦਾ, ਜੋ ਹੋਣਾ ਹੈ ਹੋ ਕੇ ਰਹਿੰਦਾ ਹੈ। ਅੱਗੇ ਕੀ ਕਹਿੰਦਾ? ਪਰ ਹੋ ਕੇ ਉਹੀ ਰਹਿੰਦਾ ਹੈ ਜਿਸ ਨੂੰ ਸੋਚਿਆ ਸੋਚਿਆ ਨਹੀਂ ਕਰਿਆ ਜਾਂਦਾ ਹੈ।
ਹੂੰ।
ਕਿੱਡੀ ਵੱਡੀ ਗੱਲ ਕਹਿਤੀ, ਸੋਚੇ ਸੋਚ ਨਾ ਹੋਵੀਏ ਜੇ ਸੋਚੇ ਲੱਖ ਵਾਰ, ਹੈਜੀ ਭੁੱਖਿਆਂ ਭੁੱਖ ਨਾ ਉਤਰੇ। ਮਤਲਬ ਮੇਰੇ ਕਹਿਣ ਦਾ ਵੀ ਇੰਨੇ ਸ਼ਬਦਾਂ ਦੇ ਵਿੱਚ ਕਿੱਡੇ ਵੱਡੇ ਅਰਥ ਸੰਚਾਰ ਕਰ ਦਿੱਤਾ ਵੀ ਆਫਟਰ ਆਲ ਹੋਣਾ ਕੀ ਆ, ਜੋ ਅਸੀਂ ਕਰਨਾ, ਜੋ ਅਸੀਂ ਕਰਾਂਗੇ। ਇਹ ਹੈਗੀ ਆ ਗੱਲ ਇਹਦੀ। ਮੈਂ ਕਹਿਣਾ ਵੀ ਕਿਉਂਕਿ ਮੈਂ ਪਹਿਲਾਂ ਵੀ ਇਹਦੇ ਨਾਲ ਗੱਲ ਕੀਤੀ ਆ, ਜਦੋਂ ਇਹਦੀ ਕਿਤਾਬ ਪੜ੍ਹੀ ਸੀ ਜਖਣਾ ਦੀ, ਮੈਂ ਹੁਣ ਵੀ ਕਹਿਣਾ ਕਿ ਇਹਦੇ 'ਚ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੇ ਸਾਹਿਤਕਾਰ ਦੇ ਤੌਰ ਦੇ ਉੱਤੇ ਉੱਭਰਨ ਦੀ ਵੱਡੀ ਸਮਰੱਥਾ ਮੈਂ ਮਹਿਸੂਸ ਕਰਦਾਗਾ। ਹੁਣ ਰਹਿ ਗਈ ਗੱਲ ਕਰਨ ਦੀ। ਇੱਕ ਮੈਂ ਹਰ ਥਾਂ ਦੇ ਉੱਤੇ ਸਾਡੇ ਗਰਗ ਸਾਹਿਬ, ਅਮਰ ਗਰਗ ਸਾਹਿਬ ਗੱਲ ਕਰਦੇ ਨੇਗੇ, ਉਹ ਗੱਲ ਕਰਦੇ ਨੇਗੇ ਅਧਿਆਤਮ ਦੀ, ਉਹ ਗੱਲ ਕਰਦੇ ਨੇ। ਮੇਰੀ ਬੇਨਤੀ ਹੈ ਇਹਨਾਂ ਨੂੰ ਵੀ ਤੁਸੀਂ ਪਹਿਲਾਂ ਥੋੜਾ ਕਰਕੇ ਦੇਖ ਲਓ, ਕਿਉਂਕਿ ਪ੍ਰੈਕਟੀਕਲ ਤੋਂ ਬਗੈਰ ਉਹ ਸਹੀ ਗਿਆਨ ਹਾਸਲ ਨਹੀਂ ਹੋ ਸਕਦਾ। ਤੁਸੀਂ ਸਿੱਟੇ ਨਹੀਂ ਕੱਢ ਸਕਦੇ ਸਹੀ, ਤੇ ਨਾ ਹੀ ਸਾਨੂੰ ਬ੍ਰਹਮ ਦਾ ਪਤਾ ਲੱਗ ਸਕਦਾ ਬਿਨਾਂ ਉਸ ਜਿਹੜੀ ਸਥਿਤੀ ਆ ਗਈ। ਜੇ ਅਸੀਂ ਉਹ ਤੇ ਮਿਹਨਤ ਕਰਾਂਗੇ, ਖੋਜ ਕਰਾਂਗੇ ਅਸੀਂ, ਜਿਸ ਤਰ੍ਹਾਂ ਹੋਰ ਖੋਜਾਂ ਹੁੰਦੀਆਂ ਨੇਗੀਆਂ, ਇਹ ਅੰਦਰ ਵੱਲ ਨੂੰ ਖੋਜਾਂ ਨੇਗੀਆਂ, ਇੱਕ ਬਾਹਰ ਵੱਲ ਨੂੰ ਖੋਜਾਂ ਨੇਗੀਆਂ, ਖੋਜਾਂ ਹੋਈ ਜਾ ਰਹੀਆਂ ਨੇਗੀਆਂ। ਇਸ ਕਰਕੇ ਸਾਡੇ 'ਚ ਇਸ ਤਰ੍ਹਾਂ ਦੇ ਵਿਚਾਰ ਆਪਾਂ ਲੈ ਕੇ ਆਉਂਦੇ ਹਾਂ ਕਿ ਇੱਕ ਸਾਕਾਰ ਰੂਪ ਰੱਬ ਆਗਾ, ਇੱਕ ਨਿਰਾਕਾਰ ਰੂਪ ਰੱਬ ਆਗਾ। ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਮੈਂ ਬਹੁਤ ਵਾਰੀ ਇਹਨਾਂ ਨੂੰ ਕਿਹਾਗਾ ਵੀ ਸਾਕਾਰ ਤੇ ਨਿਰਾਕਾਰ ਜਿਹੜਾ ਰੂਪ ਆ ਨਾ, ਇਹ ਦੋਨੇ ਇੱਕੋ ਹੀ ਨੇ। ਇਹ ਸਾਡੀ ਦ੍ਰਿਸ਼ਟੀ ਆ ਦੇਖਣ ਵਾਲੀ, ਅਸੀਂ ਕਿਵੇਂ ਦੇਖ ਰਹੇ ਹਾਂ ਇਸ ਇਹ ਸਾਡੀ ਪੂਰੇ ਦੇ ਪੂਰਾ ਜੋ ਪ੍ਰਕਿਰਤੀ ਆ ਇਹਨੂੰ ਕਿਵੇਂ ਦੇਖ ਰਹੇ ਹਾਂ ਅਸੀਂ, ਅੰਦਰੋਂ ਕਿਵੇਂ ਦੇਖ ਰਹੇ ਹਾਂ ਅਸੀਂ, ਕਿਸੇ ਦੇ ਅਰਥਾਂ ਨੂੰ ਕਿਵੇਂ ਸਮਝ ਰਹੇ ਹਾਂ ਅਸੀਂ, ਇਹ ਸਾਡੇ ਅੰਦਰਲੀਆਂ ਗੱਲਾਂ ਨੇਗੀਆਂ। ਇਸ ਨੂੰ ਜਿਵੇਂ ਮੈਂ ਨਹੀਂ ਚਾਹੁੰਦਾ ਵੀ ਬਾਰ-ਬਾਰ ਜਿਹੜਾ ਹੈਗਾ ਇਸ ਨੂੰ ਆਪਾਂ ਬਣਾਈ ਜਾਈਏ ਗੱਲ, ਕਿਉਂਕਿ ਕੁਝ ਲੋਕ ਕਈ ਵਾਰੀ ਅਜਿਹੇ ਹੁੰਦੇ ਆ ਕਿ ਜਿਹੜੇ ਧਾਰਮਿਕ ਹੁੰਦੇ ਆ, ਕਿਸੇ ਨੂੰ ਇਸ ਗੱਲ ਦੀ ਸੱਟ ਲੱਗੇ, ਕਿਉਂਕਿ ਸਾਕਾਰ ਰੂਪ ਨੂੰ ਤਾਂ ਤਕਰੀਬਨ ਸਾਰੇ ਮੰਨੀ ਜਾਂਦੇ ਆ ਕਿ ਚਾਹੇ ਕਹੀ ਜਾਈਏ ਵੀ ਕੋਈ ਇੱਕ ਮੰਨਦਾ ਗਾ, ਕੁਰਾਨ ਵਾਲੇ ਮੰਨਦੇ ਨੇ, ਸਾਰੇ ਮੰਨਦੇ ਨੇ, ਗੁਰੂ ਨਾਨਕ ਵਾਲੇ ਵੀ ਮੰਨਦੇ ਨੇ, ਸਾਡੇ ਰਾਮਚੰਦਰ ਨੂੰ, ਕ੍ਰਿਸ਼ਨ ਨੂੰ ਵੀ ਅਸੀਂ ਮੰਨੀ ਜਾਂਦੇ ਹਾਂ ਜੀ। ਉਧਰੋਂ ਅਸੀਂ ਮਤਲਬ ਬਾਕੀ ਗੋਡ ਦੇ ਵਿੱਚ ਈਸਾ ਮਸੀਹ ਨੂੰ ਵੀ ਮੰਨੀ ਜਾਂਦੇ ਹਾਂ ਅਸੀਂ। ਇਸ ਕਰਕੇ ਸਾਕਾਰ ਰੂਪ ਦੇ ਵਿੱਚ ਮੰਨਣਾ ਜਾਂ ਨਿਰੰਕਾਰ ਰੂਪ ਦੇ ਵਿੱਚ ਮੰਨਣਾ ਜਿਹੜਾ ਹੈਗਾ।
ਥੋੜੀ ਦੇਰ ਨੂੰ ਆਉਂਗਾ। ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਜਦੋਂ ਆਪਾਂ ਮੰਨਦੇ ਹਾਂ, ਇਹਦੇ 'ਚ ਰੂਪ ਨੂੰ ਕਿਵੇਂ ਦੇਖਣਾ ਤੁਸੀਂ ਉਹ ਦੇਖੇ ਤੋਂ ਪਤਾ ਲੱਗੂਗਾ। ਜਦੋਂ ਅੰਦਰ ਝਾਕਾਂਗੇ, ਉਹ ਵੀ ਗੱਲ ਕਹਿ ਕੇ ਗਿਆ ਸੀਗਾ ਆਪਣਾ ਡਾਕਟਰ ਰਕੇਸ਼ ਸ਼ਰਮਾ ਵੀ ਇਹ ਗੱਲ ਕਹਿ ਕੇ ਗਿਆਗਾ, ਜਿੰਨੀ ਦੇਰ ਦੇਰ ਤੱਕ ਤੁਸੀਂ ਜੋ ਅਸੀਂ ਜਿਹਦੇ ਤੇ ਗੱਲ ਕਰਨੀ ਆ, ਬੜੀ ਇਹ ਗੱਲ ਆ ਬਹੁਤ ਭਾਰਤੀ ਮਤਲਬ ਸੰਸਕ੍ਰਿਤੀ ਦੇ ਵਿੱਚ ਇਹਨਾਂ ਗੱਲਾਂ ਦੀ ਬਹੁਤ ਵੱਡੀ ਮਹਾਨਤਾ ਹੈ। ਜੇ ਕਿਸੇ ਦੇ ਲੱਗ ਗਈ ਨਾ ਗੱਲ ਇਹ, ਉਹ ਬਹੁਤ ਵੱਡੇ ਰੱਟੇ ਖੜ ਖੜੇ ਕਰ ਦਿੰਦੀ ਹੈਗੀ। ਇਸ ਕਰਕੇ ਮੈਂ ਚਾਹੁੰਦਾਗਾ ਕਿ ਇਸ ਸੰਕਲਪ ਨੂੰ ਜਿਹੜਾ ਹੈਗਾ ਬਾਰ-ਬਾਰ ਨਾ ਦੁਹਰਾਇਆ ਜਾਵੇ, ਉਹ ਠੀਕ ਹੈ। ਤੇ ਦੂਜੀ ਗੱਲ ਜਿਹੜੀ ਹੈਗੀ ਹੈਗੀ, ਸਾਡੀ ਅੱਜ ਸਾਡੇ ਕੋਲੇ ਮੀਤ ਖੱਟੜਾ ਜੀ ਬੈਠੇ ਨੇਗੇ, ਇਸ ਸ਼ਹਿਰ ਦੇ ਤੇ ਸਾਡੀ ਸਾਹਿਤਕ ਲਹਿਰ ਦੇ ਵੀ ਬਹੁਤ ਵਧੀਆ ਮੈਂ ਸਮਝਦਾ ਹੀਰੇ ਨੇ ਇਹ। ਬੜਾ ਲੰਮਾ ਸਮਾਂ ਹੋ ਗਿਆ, ਘੱਟੋ ਘੱਟ ਮੇਰੇ ਖਿਆਲ 'ਚ ਪੈਂਤੀ ਚਾਲੀ ਸਾਲਾਂ ਤੋਂ ਅਸੀਂ ਇੱਕ ਦੂਜੇ ਦੇ ਨਾਲ ਜੁੜੇ ਹੋਏ ਆਂਗੇ। ਕੁਝ ਹਾਲਾਤ ਬਦਲੇ ਸੀ ਤੇ ਮੁੜ ਕੇ ਅਸੀਂ ਫੇਰ ਇਕੱਠੇ ਹੋਏ ਆਂਗੇ। ਤੁਸੀਂ ਜੋ ਰਚਨਾਵਾਂ ਰਚੀਆਂ ਨੇਗੀਆਂ, ਬਹੁਤ ਵਧੀਆ ਰਚਨਾਵਾਂ ਸੀ। ਮੈਂ ਤੁਹਾਨੂੰ ਇਹੀ ਗੱਲ ਕਹੂੰਗਾ ਕਿ ਠੀਕ ਆ, ਪਿਆਰ ਦੀ ਗੱਲ ਜਿਹੜੀ ਅੱਜ ਇੱਥੇ ਹੋਈ ਹੈਗੀ, ਪਿਆਰ ਦੀ ਗੱਲ ਹੋਈ ਹੈਗੀ, ਪਿਆਰ ਕਰਨਾ ਕੋਈ ਗੁਨਾਹ ਨਹੀਂ ਹੈਗਾ। ਇਹ ਕੁਦਰਤ ਦੀ ਦਾਤ ਆ ਜਿਹੜੀ ਮਨੁੱਖ ਨੂੰ ਦਿੱਤੀ ਹੋਈ ਆ, ਚਾਹੇ ਉਹ ਪਸ਼ੂ ਨੇ ਚਾਹੇ ਪੰਛੀ ਨੇਗੇ, ਉਹ ਕੁਦਰਤ ਦੀ ਦਾਤ ਆ ਜਿਹੜੀ ਜਿਹੜੀ ਪਿਆਰ ਵੱਲ ਸਾਨੂੰ ਤੋਰਦੀ ਹੈਗੀ। ਇਹ ਕੋਈ ਐਵੇਂ ਨਹੀਂ ਹੋ ਜਾਂਦਾ। ਛੋਟਾ ਬੱਚਾ ਆਪਣੀ ਮਾਂ ਨੂੰ ਹੀ ਪਿਆਰ ਕਰਦਾ, ਜਦੋਂ ਵੱਡਾ ਹੋ ਜਾਂਦਾਗਾ ਤਾਂ ਉਹ ਆਪਣੀ ਬੰਦਾ ਜਿਹੜਾ ਲੜਕਾ ਹੁੰਦਾ ਲੜਕੀ ਨੂੰ ਪਿਆਰ ਕਰਦਾਗਾ। ਇਸ ਤਰ੍ਹਾਂ ਮਤਲਬ ਜਿਹੜੀ ਸਾਡੀ ਪ੍ਰਕਿਰਤੀ ਹੈਗੀ ਉਸ ਨੇ ਇਸ ਰੂਪ ਦੇ ਵਿੱਚ ਸਾਨੂੰ ਬਣਾਇਆ ਹੋਇਆਗਾ। ਪਰ ਜਿਹੜੀ ਜਦੋਂ ਸਾਹਿਤ ਦੇ ਰੂਪਾਂ ਦੇ ਵਿੱਚ ਜਦੋਂ ਆਪਾਂ ਦੇਖਦੇ ਆਂਗੇ, ਅੱਜ ਪਿਆਰ ਦੀ ਗੱਲ ਵੀ ਜਿਹੜੀ ਹੈਗੀ ਆ ਸਾਡੇ ਸਮਾਜ ਦੇ ਵਿੱਚ ਪ੍ਰਵਾਨ ਨਹੀਂ ਹੈ। ਜਦੋਂ ਅਸੀਂ ਇਹਦੇ ਪਿਆਰ ਦੀ, ਹੀਰ ਰਾਂਝੇ ਦੀ ਗੱਲ ਕਰਦੇ ਹਾਂ, ਸੱਸੀ ਪੁੰਨੂ ਦੀ ਗੱਲ ਕਰਦੇ ਆਂਗੇ, ਤਾਂ ਉਦੋਂ ਰਿਸ਼ਤਿਆਂ ਨੂੰ ਦੇਖਦੇ ਆਂਗੇ ਉਸ ਸਮੇਂ ਦੇ ਵਿੱਚ ਪਿਆਰ ਕਰਨਾ ਕਿੰਨਾ ਔਖਾ ਸੀ। ਅੱਜ ਵੀ ਆਪਣੀਆਂ ਧੀਆਂ ਨੂੰ ਲੋਕ ਮਾਰ ਦਿੰਦੇ ਨੇਗੇ ਪਿਆਰ ਦੇ ਚੱਕਰ ਦੇ ਵਿੱਚ, ਇਸ ਤਰ੍ਹਾਂ ਦੇ ਕਤਲ ਹੋ ਜਾਂਦੇ ਨੇਗੇ। ਅੱਜ ਸਾਡੇ ਸਮਾਜ ਦੇ ਵਿੱਚ ਪਿਆਰ ਕਰਨਾ ਪ੍ਰੋਗਰੈਸਿਵ, ਮੈਂ ਸਮਝਦਾ ਪ੍ਰੋਗਰੈਸਿਵ ਗੱਲ ਹੈ। ਇਹਨੂੰ ਅਸੀਂ ਨਕਾਰਾਤਮਕ ਗੱਲ ਨਹੀਂ ਕਹਿ ਸਕਦੇ। ਪਰ ਇਹ ਤੋਂ ਵੱਡੀ ਗੱਲ ਜਿਹੜੀ ਹੈਗੀ ਹੈਗੀ ਉਹ ਹੈਗੀ ਕਿ ਸਮਾਜ ਵਾਸਤੇ ਅਸੀਂ ਕਰ ਰਹੇ ਹਾਂ, ਸਮਾਜਿਕ ਸਰੋਕਾਰਾਂ ਦੀ ਕੋਈ ਗੱਲ ਕਰ ਰਹੇ ਹਾਂ, ਆਪਣੀ ਲੇਖਣੀ ਦੇ ਵਿੱਚ ਕੋਈ ਸੇਧ ਦੇ ਰਹੇ ਹਾਂਗੇ, ਕਿਉਂਕਿ ਅੱਜ ਸਮਾਜ ਦੇ ਵਿੱਚ ਸਾਡੀ ਪੋਜੀਸ਼ਨ ਇਹ ਬਣ ਗਈ ਆ ਕਿ ਸਾਡਾ ਵਿਸ਼ਵਾਸ ਸਾਡੀ ਰਾਜਨੀਤੀ ਤੇ ਨਹੀਂ ਰਿਹਾ, ਸਾਡੀ ਜੁਡੀਸ਼ਰੀ ਤੇ ਨਹੀਂ ਰਿਹਾ, ਸਾਡੀ ਐਗਜ਼ੈਕਟਿਵ ਤੇ ਨਹੀਂ ਰਿਹਾ ਹੈਗਾ ਲੋਕਾਂ ਦਾ ਵਿਸ਼ਵਾਸ। ਵਿਸ਼ਵਾਸ ਜਿਹੜਾ ਹੈਗਾ, ਜੇ ਹੈਗਾ ਅੱਜ ਵਿਸ਼ਵਾਸ ਹੈਗਾ, ਉਹ ਪ੍ਰੈਸ ਤੇ ਵੀ ਨਹੀਂ ਰਿਹਾ। ਪ੍ਰੈਸ ਵੀ ਵਿਕਾਊ ਹੋ ਚੁੱਕੀ ਆ ਬਹੁਤ ਵੱਡੀ ਪੱਧਰ ਦੇ ਉੱਤੇ। ਜੇ ਅੱਜ ਸਾਡੇ ਜੇ ਲੋਕਾਂ ਦਾ ਵਿਸ਼ਵਾਸ ਆ ਨਾ, ਉਹ ਲੇਖਕਾਂ ਤੇ ਆ। ਜੇ ਅਸੀਂ ਵੀ ਉਹਨਾਂ ਦੇ ਵਿਸ਼ਵਾਸ ਤੋਂ ਉੱਠ ਖੜੇ ਤਾਂ ਇੱਥੇ ਬਹੁਤ ਵੱਡੀ ਅਰਾਜਕਤਾ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦੀ ਆ। ਇਸ ਕਰਕੇ ਮੇਰੀ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ, ਕੋਈ ਚੰਗਾ ਸਮਾਜ ਪੱਖੀ ਜਿਹੜਾ ਹੈਗਾ, ਲੋਕ ਪੱਖੀ ਸੰਦੇਸ਼ ਆਪਾਂ ਆਪਣੀ ਰਚਨਾਵਾਂ ਦੇ ਵਿੱਚ ਦਿਆ ਕਰੀਏ। ਇੰਨਾ ਕਹਿੰਦਾ ਹੈ, ਬਹੁਤ ਬਹੁਤ ਧੰਨਵਾਦ।